ਆਈਏ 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 ਮਿੱਤਰ ਪਿਆਰਿਆ, ਕਿਹੜਾ ਪਿੰਡ ਹੈ ਤੇਰਾ? ਕਲਿਆਣ। ਕੀ ਕੰਮ ਕਰਦਾ ਹੈ? ਪੜਦਾ ਹੈ। ਬੱਕਰੀਆਂ ਨਹੀਂ ਚਾਰਦਾ? ਬੱਕਰੀਆਂ ਕਿਹੜੇ ਦਿਨ ਚਾਰਦਾ ਹੈ? ਜਿੱਦੇ ਛੁੱਟੀ ਹੁੰਦੀ ਤੇ ਬੱਕਰੀਆਂ ਚਾਰਦਾ ਹੈ। ਅੱਛਾ, ਉਹ ਪੜਦਾ ਹੈ ਦਿਨ ਰਾਤ, ਪੂਰੀ ਮਿਹਨਤ ਕਰਦਾ ਹੈ, ਬੱਕਰੀਆਂ ਦੀ ਵੀ ਕਰਦਾ ਹੈ ਐਤਵਾਰ ਨੂੰ ਆਥਣ ਤੜਕਾ। ਵਾਹ ਉਹ ਮਿੱਤਰ ਪਿਆਰਿਆ, ਲੈ ਫੜ ਦਸ ਦਾ ਲੋਟ। ਤੈਨੇ ਮੇਰਾ ਕਿੱਡਾ ਪਿਆਰ ਕਰਿਆ, ਪਿਆਰ ਸਤਿਕਾਰ ਕਰਿਆ ਜੀ। ਅੱਜ ਕਲਿਆਣ ਮੇਲੇ ਦੇ ਵਿੱਚ ਮੇਰਾ ਛੋਟੇ ਜਿਹੇ ਬੱਚੇ ਨੇ ਭੱਜ ਕੇ ਆ ਕੇ ਮੇਰੇ ਨਾਲ ਹੱਥ ਮਿਲਾਇਆ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਹੁਤ ਇਹਦਾ ਪਿਆਰ ਕਰਦਾ। ਛੋਟਾ ਜਿਹਾ ਬੱਚਾ ਜੀ, ਨਾਲੇ ਪੜ੍ਹਾਈ ਕਰਦਾ ਨਾਲੇ ਬੱਕਰੀ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm channel Punjab Dirba ਦੇ ਸਵਾਗਤ ਹੈ ਸਾਰੇ ਵੀਰਾਂ ਦਾ। ਤੇ ਆਪਾਂ ਪਹੁੰਚੇ ਹਾਂ ਕਲਿਆਣ ਮੇਲਾ ਤੇ ਬਾਈਆਂ ਦੀਆਂ ਬੱਕਰੀਆਂ ਦਿਖਾਉਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਬਾਈ ਜੀ?
ਕਲਿਆਣ ਆ ਵੀਰੇ।
ਆਹੀ ਕਲਿਆਣ ਜੀ।
ਹਾਂ ਹਾਂ।
ਤੇ ਬਾਈਆਂ ਦੀਆਂ ਬੱਕਰੀਆਂ ਦਿਖਾਵਾਂ। ਇਹਦੀ ਕੀ ਡਿਟੇਲ ਹੈ ਜੀ?
ਇਹ ਅੱਠ ਦੰਦ ਆ ਵੀਰੇ, ਪਹਿਲੇ ਸੂਏ ਸੂਈ ਆ।
ਕਿੰਨੇ ਬੱਚੇ ਨੇ ਜੀ ਇਹਦੇ?
ਇਹ ਗੱਭਣ ਆ ਦੁਬਾਰੇ, ਬੱਚੇ ਵੇਚ ਤੇ ਸੇਲ ਕਰਦੇ।
ਅੱਛਾ ਜੀ, ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ ਦੋ ਮਹੀਨੇ ਦੀ ਗੱਭਣ ਆ ਵੀਰੇ।
ਠੀਕ ਹੈ ਜੀ। ਇਹਦੇ ਬੱਚੇ ਬੁੱਚੇ ਇਸੇ ਤਰ੍ਹਾਂ ਦੇ ਨੇ ਜੀ?
ਹਾਂ ਹਾਂ, ਬੀਟ ਵਾਲਾ ਵੀਰੇ।
ਅੱਛਾ ਜੀ, ਤੇ ਹੋਰ ਦਿਖਾਓ ਬੱਕਰੀਆਂ।
ਬੱਚੇ ਵੀ ਕਾਲੇ ਹੀ ਆਉਂਦੇ, ਬਲੈਕ।
ਤੇ ਹੋਰ ਦਿਖਾ ਦਿਓ ਬੱਕਰੀ, ਦੇਖ ਸਕਦੇ ਹੋ। ਇਹਦਾ ਤੋੜ ਕੇ ਦਿਖਾਓ ਮਾੜੀ ਜੀ। ਦੇਖ ਸਕਦੇ ਹੋ ਬੱਕਰੀ ਪੱਠ ਦੂਏ ਸੂਣ ਵਾਲੀ ਹੈ। ਤੇ ਛੱਡ ਦੇ, ਹੋਰ ਦਿਖਾ ਦੇ ਬਾਈ। ਆਹ ਡੱਬੀ ਜੀ ਖੜੀ ਕਰ ਲੈ। ਇਹ ਬੱਕਰੀਆਂ ਆਹ ਦੇਖ ਸਕਦੇ ਹੋ ਬਾਈਆਂ ਦੀਆਂ। ਇਹਦੀ ਕੀ ਡਿਟੇਲ ਹੈ ਬਾਈ ਜੀ?
ਇਹ ਵੀ ਅੱਠ ਦੰਦ ਆ ਵੀਰੇ, ਤੀਜੇ ਸੂਏ ਆ।
ਤੀਜੇ ਸੂਏ ਸੂਈ ਹੋਈ ਹੈ ਜੀ ਹੁਣ ਇਹ?
ਨਾ, ਗੱਭਣ ਆ ਦੁਬਾਰੇ।
ਠੀਕ ਹੈ ਜੀ। ਇਹਦੇ ਬੱਚੇ ਕਹੇ ਜਾਂਦੇ ਨੇ?
ਆ ਇਹਦੀ ਪੱਠ ਬੈਠੀ ਵੀਰੇ।
ਇਹਦੀ ਪੱਠ ਦਿਖਾਵਾਂਗੇ ਤੁਹਾਨੂੰ, ਰਿਜ਼ਲਟ ਪੂਰਾ ਟੌਪ ਦਾ ਆਉਂਦਾ ਬਾਈ ਜੀ ਬੱਕਰੀ ਦਾ। ਇਹ ਸੂਪੀ ਜੀ?
ਇਹ ਵੀਰੇ
ਹਾਂ, ਸੂਣ ਵਾਲੀ ਹੈ ਮਤਲਬ।
ਯਾਰ ਗੱਭਣ ਹੋ ਗਈ, ਚੋਰੀ ਲਾਤੀ ਬੱਕਰੇ ਨੇ।
ਅੱਛਾ, ਇਹ ਬਾਈ ਇਹ ਬੱਕਰੀ ਦੀ ਪੱਠ ਹੈ ਇਹ, ਦੇਖ ਸਕਦੇ ਹੋ।
ਹਾਂ, ਬੱਕਰੀ ਦੀ ਪੱਠ।
ਬਿਲਕੁਲ ਇਸੇ ਤਰ੍ਹਾਂ ਨੱਕ ਮੂੰਹ ਸਿੰਗੀ ਸਭ ਕੁਝ ਓਕੇ ਦੀ ਰਿਪੋਰਟ ਹੈ। ਤੇ ਹੋਰ ਬੱਕਰੀਆਂ ਦਿਖਾ ਬਾਈ ਤੇਰੀਆਂ, ਆ ਜਾ ਰਾਂ ਨੂੰ। ਤੇ ਇੱਧਰ ਆਪਣੇ ਰਾਜੂ ਬਾਈ ਹੋਰੀ ਖੜੇ ਨੇ।
ਆਹ ਬੱਕਰੀ ਦੇਖ ਵੀਰੇ।
ਤੇ ਹੋਰ ਬੱਕਰੀਆਂ ਦਿਖਾਉਣੇ ਆ ਬਾਈਆਂ ਦੀਆਂ। ਮੇਲਾ ਪੂਰਾ ਭਰਿਆ ਪਿਆ, ਆਲੇ ਦੁਆਲੇ ਰੌਣਕ ਫੁੱਲ ਹੈ। ਤੇ ਆਹ ਬੱਕਰੀ ਦੇਖ ਸਕਦੇ ਹੋ। ਇਹ ਕਿਹੜਾ ਰੰਗ ਪੈਂਦਾ ਜੀ ਇਹ ਬੱਕਰੀ ਦਾ?
ਇਹ ਲਾਲ ਲੋਹੀ ਆ ਵੀਰੇ।
ਇਹ ਪੱਕੀ ਲੋਹੀ ਬੱਕਰੀ ਹੈ। ਤੇ ਕਿੰਨੇ ਦੰਦ ਹੋਊਗੀ ਇਹ ਜੀ?
ਅੱਠ ਦੰਦ ਫਰੈਸ਼ ਆ ਵੀਰੇ।
ਕਸਾਏ ਤਾਂ ਨਹੀਂ ਜੀ?
ਨਹੀਂ ਵੀਰੇ।
ਇਹ ਸੂਈ ਹੋਈ ਹੈ ਬਾਈ?
ਇਹ ਵੀ ਗੱਭਣ ਆ ਵੀਰੇ, ਦੋ ਮਹੀਨਿਆਂ ਦੀ ਗੱਭਣ ਆ।
ਇਹ ਵੀ ਗੱਭਣ ਹੈ ਬਾਈਆਂ ਦੀ ਬੱਕਰੀ, ਦੋ ਮਹੀਨਿਆਂ ਦੀ ਗੱਭਣ ਹੈ। ਤੇ ਇਹਦਾ ਰਿਜ਼ਲਟ ਕੀ ਹੈ ਜੀ?
ਆ ਇਹਦੀ ਹੀ ਪੱਠ ਆ ਬਾਈ।
ਕਿਹੜੀ ਜੀ?
ਆਹ ਆ ਡੱਬੀ ਪੱਠ।
ਤੇ ਆਹ ਡੱਬੀ ਇਹਦੀ ਪੱਠ ਹੈ ਬਾਈਆਂ ਦੇ ਦੀ, ਦੇਖ ਸਕਦੇ। ਇਹਦੇ ਲਵੇ ਲਾਈ ਬਾਈ।
ਤੇ ਉਹ ਬੰਦੇ ਨੇ ਹੈਲੋ ਕਰੀ ਕਿੱਡੀ ਦੂਰੋਂ ਆ ਕੇ।
ਇਹ ਆ ਬੱਕਰੀ ਦੀ ਆਹ ਪੱਠ ਹੈ ਤੇ ਇਹਦੀ ਪੱਠ ਉਹ ਹੈ ਬਾਈਆਂ ਨੇ, ਤੇ ਇੱਕ ਆਹ ਪੱਠ ਹੈ।
ਇੱਕ ਆਹ ਪਾਠਾ ਬਾਈ ਇਹਦੀ।
ਬਾਈਆਂ ਨੇ ਪੂਰੀ ਪੀੜ੍ਹੀ ਛੇੜ ਰੱਖੀ ਹੈ ਬੱਕਰੀਆਂ ਦੀ। ਤੇ ਬਾਈ ਬੱਕਰੀਆਂ ਮੁੱਲ ਤਾਂ ਨਹੀਂ ਲੈਂਦੇ ਜੀ?
ਹੈ।
ਮੁੱਲ ਤਾਂ ਨਹੀਂ ਲੈਂਦੇ ਆਪਾਂ ਬੱਕਰੀਆਂ?
ਨਾ ਨਾ, ਮੁੱਲ ਲੈ ਲੈਨੇ ਆ ਤਾਂ ਲਿਆ ਦਿੰਨੇ ਆ, ਵੇਚ ਦਿੰਨੇ ਆ।
ਅੱਛਾ, ਤੇ ਘਰ ਦੀਆਂ ਵੀ ਰੱਖਦੇ ਹੋ ਬਾਈ?
ਹਾਂ ਬਾਈ, ਘਰ ਦੀ ਹੀ ਆ ਉਹ ਲੈ ਕੇ।
ਇਹ ਤਾਂ ਆਪਣੀਆਂ ਸਾਰੀਆਂ ਉਰੇ ਮੇਲੇ 'ਚ ਘਰ ਦੀਆਂ ਹੋਣੀਆਂ।
ਹਾਂ ਹਾਂ, ਘਰ ਦੀਆਂ ਵੀ ਆ, ਵਿੱਚ ਲਿਆਂਦੀਆਂ ਵੀ ਹੋਈਆਂ ਨੇ।
ਠੀਕ ਹੈ। ਤੇ ਕਿੰਨੇ ਕੁ ਸਾਲ ਤੋਂ ਆਉਂਦੇ ਹੋ ਬਾਈ ਇਸ ਮੇਲੇ ਤੇ ਤੁਸੀਂ?
ਇਹ ਮੇਲਾ ਤਾਂ ਜੱਦੀ ਭਰਦਾ ਵੀਰੇ, ਛੋਟੇ ਹੁੰਦੇ ਹੀ ਆਉਂਦੇ ਆ।
ਅੱਛਾ, ਤੇ ਹੁਣ ਵੱਧ ਭਰਨ ਲੱਗ ਗਿਆ ਇਹ ਮੇਲਾ ਹਨਾ?
ਹਾਂ, ਹੁਣ ਵੱਧ ਭਰਨ ਲੱਗ ਗਿਆ, ਪਹਿਲੇ ਤਾਂ ਥੋੜੇ ਹੀ ਆਉਂਦੇ ਸੀ।
ਤੇ ਹੋਰ ਤੇ ਇਹ ਮੇਲਾ ਕਦੋਂ ਭਰਦਾ? ਆਪਣੇ ਵੀਰ ਜਿਹੜੇ ਅੱਗੇ ਆਏ ਤੇ ਆਉਣਾ ਚਾਹੁੰਦੇ ਨੇ ਇਸ ਮੇਲੇ ਤੇ, ਕਦੋਂ ਆਉਣਾ ਅਗਲੇ ਸਾਲ ਤੋਂ?
ਇਹ ਵੀਰੇ ਇਹ ਆ ਮੈਂ ਚੇਤ ਚ ਹੀ ਭਰਦਾ।
ਤੀਜੇ ਤੀਜੇ ਰੋਜੇ ਨੂੰ ਭਰਦਾ ਕਹਿੰਦੇ, ਤੀਜੇ ਰੋ ਤੀਜੇ ਰੋਜੇ ਨੂੰ ਭਰਦਾ ਰਮਜ਼ਾਨ ਦੇ ਮਹੀਨੇ 'ਚ ਇਹ।
ਹਾਂ, ਤੀਜੇ ਰੋਜੇ ਭਰਦਾ।
ਮੇਰਾ ਪਿਆਰ।
ਤੇ ਮੇਲੇ 'ਚ ਜ਼ਰੂਰ ਪਹੁੰਚਿਓ, ਅੱਗੇ ਤੋਂ ਬਹੁਤ ਹੀ ਸੋਹਣੇ ਸੋਹਣੇ ਬੱਕਰੀਆਂ ਆਉਂਦੀਆਂ ਨੇ ਇਸ ਮੇਲੇ ਤੇ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ, ਤੇ ਸਬਸਕ੍ਰਾਈਬ ਕਰ ਦਿਓ।
ਆ ਬੋਕ ਦੀ ਬਣਾ ਦੇ, ਬੋਕ ਬਕਾਊ ਆ।
ਤੇ ਆਹ ਬੱਕਰਾ ਦਿਖਾਵਾਂਗੇ ਆਪਾਂ ਇੱਕ ਬਾਈਆਂ ਦੇ, ਬਕਾਊ ਹੈ, ਤੇ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ ਬਾਈ ਦਾ। ਇਹ ਕਿੰਨੇ ਦੰਦ ਹੈ ਜੀ?
ਇਹ ਛੇ ਦੰਦ ਆ ਵੀਰੇ।
ਛੇ ਦੰਦ ਬੱਕਰਾ ਇਹ, ਦੇਖ ਸਕਦੇ ਹੋ। ਤੇ ਇਹਦਾ ਜੇਕਰ ਮੁੱਲ ਦੀ ਗੱਲ ਕਰੀਏ ਕਿੰਨਾ ਹੈ ਜੀ?
ਇਹਦਾ ਪੈਂਤੀ ਹਜ਼ਾਰ ਆ ਵੀਰੇ।
ਪੈਂਤੀ ਹਜ਼ਾਰ ਰੁਪਇਆ ਮੰਗਦੇ ਨੇ ਬਾਈ, ਤੇ ਆਪਾਂ ਨੰਬਰ ਦੇ ਦਾਂਗੇ ਸਕਰੀਨ ਤੇ। ਤੇ ਜਿਹੜੇ ਬਾਈਆਂ ਨੇ ਲੈਣਾ ਹੋਵੇ ਤਾਂ ਕੰਟੈਕਟ ਕਰ ਸਕਦਾ ਬਾਈਆਂ ਨਾਲ।
ਬੱਕਰੀਆਂ ਵੀ ਦੇ ਦਾਂਗੇ ਜੇ ਕੋਈ ਹੋਇਆ।
ਬੱਕਰੀਆਂ ਵੀ ਵੇਚ ਦਾਂਗੇ। ਕੋਈ ਨਾ ਬਾਈ, ਨੰਬਰ ਦੇ ਦਾਂਗੇ ਤੁਹਾਡਾ ਆਪਾਂ ਸਕਰੀਨ ਤੇ।
ਦੇਖ ਸਕਦੇ ਹੋ ਬੱਕਰਾ।
ਬੱਕਰਾ ਪੂਰਾ ਚੱਪਾ ਸਿੰਗਾਂ ਦਾ ਪੂਰਾ ਦੇਖ ਸਕਦੇ ਹੋ। ਤੇ ਹਾਈਟ ਦੀ ਗੱਲ ਕਰੀਏ ਤਾਂ ਚਾਲੀ ਪਲੱਸ ਹੈ ਬੱਕਰਾ। ਠੀਕ ਹੈ, ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ।
ਆ ਜਾਓ ਜੀ ਉਰਾਂ ਆ ਗਿਆ।
ਵੀਡੀਓ ਦੇਖ ਸਕਦੇ ਹੋ ਬਾਈਆਂ ਦੀ।
ਕੈਮਰਾ ਲਾਈ ਬਈ ਸਾਡੇ ਤੇ।
ਤੇ
ਓਏ ਆਈਏ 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 ਮਿੱਤਰ ਪਿਆਰਿਆ, ਕਿਹੜਾ ਪਿੰਡ ਹੈ ਤੇਰਾ? ਕਲਿਆਣ। ਕੀ ਕੰਮ ਕਰਦਾ ਹੈ? ਪੜਦਾ ਹੈ। ਬੱਕਰੀਆਂ ਨਹੀਂ ਚਾਰਦਾ? ਬੱਕਰੀਆਂ ਕਿਹੜੇ ਦਿਨ ਚਾਰਦਾ ਹੈ? ਜਿੱਦੇ ਛੁੱਟੀ ਹੁੰਦੀ ਉਹਦੇ ਬੱਕਰੀਆਂ ਚਾਰਦਾ ਹੈ। ਅੱਛਾ, ਉਹ ਪੜਦਾ ਹੈ ਦਿਨ ਰਾਤ, ਪੂਰੀ ਮਿਹਨਤ ਕਰਦਾ ਹੈ, ਬੱਕਰੀਆਂ ਦੀ ਵੀ ਕਰਦਾ ਹੈ। ਐਤਵਾਰ ਨੂੰ ਆਥਣ ਤੜਕਾ। ਵਾਹ ਉਹ ਮਿੱਤਰ ਪਿਆਰਿਆ, ਲੈ ਫੜ ਦੱਸਦਾ ਲੋਟ, ਤੈਨੇ ਮੇਰਾ ਕਿੱਡਾ ਪਿਆਰ ਕਰਿਆ, ਪਿਆਰ ਸਤਿਕਾਰ ਕਰਿਆ ਜੀ। ਅੱਜ ਕਲਿਆਣ ਮੇਲੇ ਦੇ ਵਿੱਚ ਮੇਰਾ ਛੋਟੇ ਜਿਹੇ ਬੱਚੇ ਨੇ ਭੱਜ ਕੇ ਆ ਕੇ ਮੇਰੇ ਨਾਲ ਹੱਥ ਮਿਲਾਇਆ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਹੁਤ ਇਹਦਾ ਪਿਆਰ ਕਰਦਾ, ਛੋਟਾ ਜਿਹਾ ਬੱਚਾ ਜੀ, ਨਾਲੇ ਪੜ੍ਹਾਈ ਕਰਦਾ, ਨਾਲੇ ਬੱਕਰੀਆਂ ਦੀ ਪੜ੍ਹਾਈ ਕਰਦਾ ਜੀ। ਬਹੁਤ ਮੇਰਾ ਪੁਰਾਣਾ ਮਿੱਤਰ ਹੈ ਇਹ ਵਿਚਾਰਾ, ਭੱਜ ਕੇ ਆ ਕੇ ਵੀਡੀਓ 'ਚ ਦੇਖਿਆ ਸੀ ਮੈਂ, ਇਹਨੇ ਮੇਰੀ ਸਿਆਣ ਕੱਢ ਲਈ, ਐਡਾ ਹੁਸ਼ਿਆਰ ਜਵਾਕ ਹੈ ਜੀ। ਧੰਨਵਾਦ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ ਮੇਰਾ ਮਾਲਕ ਇਹਨੂੰ ਵਿਚਾਰੇ ਛੋਟੇ ਜਿਹੇ ਬੱਚੇ ਨੂੰ।
ਠੀਕ ਹੈ। ਤੇ ਬਾਈ ਦੀ ਇੱਕ ਹੋਰ ਬੱਕਰੀ ਦਿਖਾਣੇ ਆ। ਇਹਦੀ ਕੀ ਡਿਟੇਲ ਹੈ ਜੀ?
ਆ ਪੱਠ ਵੀ ਬਕਾਊ ਆ।
ਬਾਜੀ ਖੁਸ਼ ਹੋ?
ਛੇ ਦੰਦ ਆ ਵੀਰੇ।
ਛੇ ਦੰਦ ਬੱਕਰੀ ਹੈ ਤੇ ਲੈਂਥ ਬਹੁਤ ਆ ਬੱਕਰੀ ਦੀ, ਦੇਖ ਸਕਦੇ ਹੋ।
ਖੁਸ਼ ਆ ਭਾਈ?
ਤੇ ਸੂਣ ਵਾਲੀ ਹੈ ਬਾਈ ਜੀ ਇਹ?
ਹਾਂ ਵੀਰੇ, ਗੱਭਣ ਆ ਮਹੀਨੇ ਕੁ ਦੀ।
ਠੀਕ ਹੈ, ਇਹ ਵੀ ਬੱਕਰੀਆਂ ਦੀ ਬਕਾਊ ਆ ਬਾਈਆਂ ਦੀ ਬੱਕਰੀ।
ਛੇ ਦੰਦ ਆ।
ਤੇ ਛੇ ਦੰਦ ਤੋੜ ਕੇ ਦਿਖਾਈ ਬਾਈ ਮਾੜੀ ਜੀ।
ਭਾਈ, ਇਹ ਵੇਚਦਾ ਬੱਕਰੀ?
ਹਾਂ, ਬਕਾਊ ਆ ਜੀ।
ਪਹਿਲੇ ਸੂਏ ਆ ਬਾਈ।
ਕਿੰਨੇ ਰੁਪਈਆਂ ਦੀ ਹੈ?
ਇਹਦਾ ਪੱਚੀ ਹਜ਼ਾਰ ਹੈ ਜੀ।
ਪੱਚੀ ਹਜ਼ਾਰ ਰੁਪਇਆ ਮੰਗਦਾ ਬਾਈ।
ਦੇਣੀ ਕਿੰਨੇ ਦੀ ਹੈ?
ਦੇਖ ਲਓ ਕਿੰਨੇ ਕੁ ਦੀ ਹੈ ਜੀ।
ਦੰਦੀ ਕਿਵੇਂ ਹੈ?
ਛੇ ਦੰਦ ਆ।
ਗੱਭਣ ਕਿੰਨੇ ਚਿਰ ਦੀ ਹੈ?
ਗੱਭਣ ਇਹ ਮਹੀਨੇ ਕੁ ਦੀ ਲੱਗੀ ਹੋਈ ਆ, ਜਾਣੀ ਕਿ ਕਰਮ ਆ ਅੱਗੇ ਹੋ।
ਵੀ ਮਤਲਬ ਫੰਡਰੇ ਹੈ।
ਹਾਂ, ਫੰਡਰ ਤੇ ਸਮਝ ਕੇ ਦੇਣੀ ਆ, ਜਾਣੀ ਕਿ ਗੱ- ਗੱਭਣ।
ਲਵਾਈ ਹੈਗੀ ਆ ਤਾਂ ਸਾਨੂੰ ਕੋਈ ਦੇ ਨਹੀਂ ਦਿੱਤਾ, ਅਸੀਂ ਲੈ ਨਹੀਂ ਲਿਆ। ਲਵਾਈ ਜ਼ਰੂਰ ਆ, ਹੋਈ ਆ ਸਾਡੇ।
ਹਜੇ ਸੂਈ ਹੈ?
ਟਾਈਮ ਸਿਰ ਹੀ ਸੂ ਕਿ ਮਹੀਨੇ ਬਾਅਦ ਹੀ
ਨਹੀਂ, ਕਦੇ ਜਮੀ ਨਹੀਂ ਸੂਈ ਹਜੇ।
ਬਲੂਣ ਆ।
ਤੇ ਜੇਕਰ ਵੀਡੀਓ ਆਪਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਸਾਰੇ ਵੀਰਾਂ ਦਾ।